ਖੱਪਾ ਖੋਲ ਕੇ ਰੱਖਦਾ ਮੈਂ ਨਾ, ਇਹ ਕਾਹਦੀ ਸਰਕਾਰ, ਇਹ ਜਲਾਦ ਆ ਗਏ ਆ।
ਡੁੱਬ ਕੇ ਮਰ ਜਾਣਾ ਚੱਪਣੀ ਲੈ ਕੇ, ਜੇ ਫੇਰ ਵੀ ਅੱਜ ਆਪਾਂ ਵੋਟਾਂ ਪਾਈਏ। ਕਿੰਨੇ ਨੌਜਵਾਨ ਸਾਡੇ ਫੱਟੜ ਹੁੰਦੇ ਆ। ਆਹ ਵੇਖੋ, ਆਹ ਇੱਕ ਫੱਟੜ, ਆਹ ਵੇਖੋ, ਇੱਕ ਵੇਖ ਲਓ, ਇੱਕ ਹੋਰ ਫੱਟੜ, ਉਹ ਗਾਲ ਨਾ ਕੱਢੀ, ਇੱਕ ਹੋਰ ਫੱਟੜ ਹੋ ਗਿਆ। ਆਹ ਦੇਖੋ, ਸਾਡੇ ਨੌਜਵਾਨ ਫੱਟੜ, ਸਾਡੇ ਨੌਜਵਾਨ ਫੱਟੜ ਹੋ ਕੇ ਆ ਰਹੇ ਆ।
ਇੱਧਰ ਇੱਧਰ ਆਓ।
ਜੇ ਅਸੀਂ ਫੇਰ ਹੀ ਬੀਜੇਪੀ ਨੂੰ ਵੋਟਾਂ ਪਾਈਏ, ਬੀਜੇਪੀ ਨੂੰ ਵੋਟਾਂ ਪਾਈਏ ਤੇ ਫਿਰ ਬਹੁਤ ਮਾੜੀ ਗੱਲ ਹੈ। ਸੈਂਟਰ ਸਰਕਾਰ ਜੋ ਮੋਦੀ ਦੀ ਸਰਕਾਰ, ਉਹਨੂੰ ਜ਼ਿੰਮੇਵਾਰ ਮੰਨ ਰਹੇ। ਅਸੀਂ ਆਪਣੇ ਹੱਕ ਲੈਣਾ ਤੇ ਕੋਈ ਲੜਨ ਵਾਸਤੇ ਨਹੀਂ ਆਏ, ਆਪਣੇ ਹੱਕਾਂ ਵਾਸਤੇ ਇੱਥੇ ਆਏ ਹਾਂ। ਹੱਕਾਂ ਵਾਸਤੇ ਪਹੁੰਚੇ ਨਾ, ਸਾਨੂੰ ਹੱਕ ਦੇ ਦਿੱਤਾ। ਵੇਖੋ, ਇੱਕ ਇਹਦੇ ਵੀ ਵੀਰ ਜੀ ਨੇ ਲੱਗੀ ਆ, ਇੱਕ ਉਹਦੇ ਲੱਗੀ ਪਲਾਸਟਿਕ ਦੀ, ਪਲਾਸਟਿਕ ਇੱਕ ਇਹਦੇ ਸਿਰ 'ਚ ਲੱਗੀ ਆ। ਪਲਾਸਟਿਕ ਦੀਆਂ ਗੋਲੀਆਂ ਚਲਾ ਰਹੇ ਨੇ ਜੋ ਕਸ਼ਮੀਰ ਵਿੱਚ ਵਰਤੀਆਂ ਜਾਂਦੀਆਂ ਸੀਗੀਆਂ। ਮੇਰੀ 52 ਸਾਲ ਦੀ ਉਮਰ ਹੋ ਗਈ, ਮੈਂ ਅਟਾਰੀ ਸਰਹੱਦ ਤੋਂ ਆਇਆ, ਅਟਾਰੀ ਵਾਹਗਾ ਬਾਰਡਰ ਤੋਂ ਆਇਆ। ਅੱਜ ਤੱਕ ਇਹੋ ਜਿਹੇ ਕਦੀ ਬੰਬ ਚੱਲਦੇ ਨਹੀਂ ਵੇਖੇ ਜਿਹੜੇ ਇੱਥੇ ਇਸ ਵਕਤ ਦਿੱਲੀ ਦੀ, ਹਰਿਆਣੇ ਦੀ, ਪੰਜਾਬ ਦੀ ਜੰਗ ਲੱਗੀ ਹੋਈ ਆ। ਸਾਡੇ ਪੰਜਾਬ ਨੂੰ ਵੇਖਣਾ ਨਹੀਂ ਚਾਹੁੰਦੀ ਸਰਕਾਰ। ਪੰਜਾਬ ਦੇ ਵਿੱਚ ਨੀਤੀਆਂ ਮਾੜੀਆਂ ਰੱਖ ਰੱਖੀਆਂ ਇਹਨਾਂ ਨੇ। ਮੈਂ ਆਪਣੇ ਸਾਰੇ ਹੀ ਪੰਜਾਬੀਆਂ ਨੂੰ, ਸਾਰੇ ਹੀ ਪੰਜਾਬੀ ਪੰਜਾਬ ਦੇ ਵਿੱਚ ਵਸਦੇ ਲੋਕਾਂ ਨੂੰ ਕਹਿੰਦਾ, ਜੇ ਇਸ ਬੰਦੇ ਵੱਲ ਤੁਸੀਂ ਤਰਸ ਖਾਂਦੇ, ਤੁਹਾਡਾ ਧੀ ਪੁੱਤ ਵਰਗਾ ਵਾ, ਉਹਨਾਂ ਨੇ ਤੁਹਾਡੇ ਪੁੱਤਾਂ ਵਰਗਾ, ਤੁਹਾਡੇ ਭਰਾ ਵਰਗਾ, ਜੇ ਤੁਸੀਂ ਬੀਜੇਪੀ ਨੂੰ ਵੋਟ ਪਾਓ, ਲੱਖ ਲਾਹਨਤ ਸਾਡੇ ਸਰਦਾਰੀ ਦੀ।
ਬਿਲਕੁਲ।
ਡੁੱਬ ਕੇ ਮਰ ਜਾਣਾ ਚੱਪਣੀ ਲੈ ਕੇ, ਜੇ ਫੇਰ ਵੀ ਅੱਜ ਆਪਾਂ ਵੋਟਾਂ ਪਾਈਏ। ਕਿੰਨੇ ਨੌਜਵਾਨ ਸਾਡੇ ਫੱਟੜ ਹੁੰਦੇ ਆ। ਆਹ ਵੇਖੋ, ਆਹ ਇੱਕ ਫੱਟੜ, ਆਹ ਵੇਖੋ, ਇੱਕ ਵੇਖ ਲਓ, ਇੱਕ ਹੋਰ ਫੱਟੜ, ਉਹ ਗਾਲ ਨਾ ਕੱਢੀ, ਇੱਕ ਹੋਰ ਫੱਟੜ ਹੋ ਗਿਆ। ਆਹ ਦੇਖੋ, ਸਾਡੇ ਨੌਜਵਾਨ ਫੱਟੜ, ਸਾਡੇ ਨੌਜਵਾਨ ਫੱਟੜ ਹੋ ਕੇ ਆ ਰਹੇ ਆ।
ਇੱਧਰ ਇੱਧਰ ਆਓ।
ਜੇ ਅਸੀਂ ਫੇਰ ਹੀ ਬੀਜੇਪੀ ਨੂੰ ਵੋਟਾਂ ਪਾਈਏ, ਬੀਜੇਪੀ ਨੂੰ ਵੋਟਾਂ ਪਾਈਏ ਤੇ ਫਿਰ ਬਹੁਤ ਮਾੜੀ ਗੱਲ ਹੈ।
ਖੱਪਾ ਖੋਲ ਕੇ ਰੱਖਦਾ ਮੈਂ ਨਾ, ਇਹ ਕਾਹਦੀ ਸਰਕਾਰ, ਇਹ ਜਲਾਦ ਆ ਗਏ ਆ।
ਅਸੀਂ ਸਿਰਫ ਇੱਕ ਆਪਣਾ ਹੱਕ ਵਾਸਤੇ ਆਏ ਆ, ਜੋ ਉਹ ਵੀ ਅੰਨ ਉਹੀ ਸਾਡਾ ਗਾਇਆ ਹੋਇਆ ਕਿਸਾਨ ਦਾ ਅੰਨ ਖਾ ਰਹੇ ਨੇ, ਉਹੀ ਅੰਨ ਅਸੀਂ ਖਾਂਦੇ, ਉਹੀ ਅੰਨ ਉਹ ਖਾਂਦੇ ਨੇ।
ਜੀ।
ਉਹਦੇ ਵਾਸਤੇ ਸਾਡਾ ਹੱਕ ਨਹੀਂ ਦੇ ਰਹੇ, ਸਾਨੂੰ ਗੋਲੀ ਚਲਾ ਰਹੇ ਆ।
ਹਾਂ, ਹੁਣ ਵੇਖੋ ਜੀ, ਅਸੀਂ ਅਟਾਰੀ ਬਾਰਡਰ ਤੋਂ, ਅਸੀਂ ਲਾਗੋਂ ਪਿੰਡ ਝਬਾਲ ਤੋਂ ਆ, ਸਾਰਾ ਮਾਝਾ ਹੀ ਇੱਥੇ ਆਇਆ ਵਾ। ਇਹ ਜੇ ਕਰਤੂਤਾਂ ਨੂੰ ਅਸੀਂ ਇਹਨੂੰ ਕੀ ਆਖਣਾ ਸੀ? ਅਸੀਂ ਤਾਂ ਆਪਣੇ ਹੱਕ ਲੈਣ ਆਏ ਆ। ਸਾਨੂੰ ਗਾਲੇ ਗੋਲੀਆਂ ਮਾਰਦੇ, ਇਸ ਤਰ੍ਹਾਂ ਪਾਕਿਸਤਾਨ ਵਾਲੇ ਬੰਬ ਨਹੀਂ ਸੁੱਟਦੇ। ਸਾਡਾ ਪਿੰਡ ਬਾਰਡਰ ਤੇ ਆ, ਕੋਈ ਉਹ ਨਹੀਂ ਇਹੋ ਕੰਮ ਕਰਦੇ ਜਿਹੋ ਜਿਹਾ ਜਲਾਦ ਕਰਨ ਦਾ ਹੋਇਆ।
ਅਸੀਂ ਲਹਿੰਦੇ ਪੰਜਾਬ ਦੇ ਨਾਲ ਵਰਤਣਾ। ਆਈਸੀਪੀ ਕਰੋੜਾਂ ਰੁਪਈਏ ਲਾ ਕੇ ਬਣਾਤੀ ਅਟਾਰੀ ਇਹਨਾਂ ਨੇ। ਇਹ ਮੋਦੀ ਨੇ 200% ਡਿਊਟੀ ਲਾ ਕੇ ਉਹ ਵੀ ਬੰਦ ਕਰ ਦਿੱਤੀ ਹੈ। ਇਹ ਬੇਸ਼ੱਕ ਅੱਜ ਤੋਂ ਬੈਰੀਕੇਡ ਬੰਦ ਕਰ ਦੇਣ, ਗੋਲੇ ਮਾਰਨ, ਜੋ ਮਰਜ਼ੀ ਕਰਨ, ਅਸੀਂ ਦਿੱਲੀ ਆਉਂਦੇ ਨਹੀਂਗੇ, ਅਸੀਂ ਲਾਹੌਰ ਜਾਣਾ ਸਾਨੂੰ ਚੰਗਾ ਹੈ। ਦਿੱਲੀ ਅਸੀਂ 500 ਕਿਲੋਮੀਟਰ ਆਉਣਾ, ਲਾਹੌਰ ਸਾਨੂੰ 26 ਕਿਲੋਮੀਟਰ ਹੈ।
ਪਰ ਹੁਣ ਤਾਂ ਦਿੱਲੀ ਦੇ ਵੱਲ ਜਾਇਆ ਜਾਣਾ ਸੀ, ਹਰਿਆਣੇ ਦੇ ਪੰਜਾਬ ਦੀ ਸਰਹੱਦ ਤੇ ਹੀ ਤੁਹਾਨੂੰ ਰੋਕ ਲਿਆ ਗਿਆ।
ਅਸੀਂ ਆਪਣੇ ਹੱਕ ਲੈਣ ਜਾਵਾਂਗੇ, ਜਿੰਨੀਆਂ ਮਰਜ਼ੀ ਗੋਲੀਆਂ ਮਾਰੀ ਜਾਣ, ਕਿੰਨੇ ਫੱਟੜ ਕਰ ਦੇਣਗੇ, 100 ਫੱਟੜ ਕਰ ਦੇਣਗੇ, 200 ਫੱਟੜ ਕਰ ਦੇਣਗੇ, 500 ਫੱਟੜ ਕਰ ਦੇਣਗੇ।
ਮੁੜਨਾ ਨਹੀਂ ਜੀ।
ਹਜ਼ਾਰਾਂ ਹੀ ਲੋਕ ਆਏ ਨੇ। ਆਹ ਲੋਕਾਂ ਨਾਲ ਇੱਧਰ ਆ ਪੁੱਤ, ਆ ਇੱਧਰ, ਇੱਧਰ ਆ। ਆਹ ਦੇਖੋ।
ਆ ਬੱਚਾ ਕਿੰਨੀ ਉਮਰ?
ਇੱਧਰ ਦੇਖੋ, ਇਹਦੀ ਉਮਰ ਦੇਖੋ, ਇੱਥੇ ਬਜ਼ੁਰਗਾਂ ਦੀ, ਆਹ ਬਜ਼ੁਰਗਾਂ ਦੀ ਉਮਰ ਦੇਖੋ। ਆਹ ਗੋਲੀਆਂ ਚੱਲ ਰਹੀਆਂ, ਇਹਦੀ ਉਮਰ ਦੇਖੋ ਤੇ ਇਸ ਦੀ ਉਮਰ ਵੇਖੋ। ਆਹ ਲੜਨ ਵਾਸਤੇ ਆਏ ਦੇਖੋ।
ਆ ਲੜਨ ਵਾਸਤੇ ਆਇਆ, ਤੁਹਾਨੂੰ ਦੱਸੇਗਾ। ਇੱਕ ਐਜੂਕੇਸ਼ਨ ਕਰਨ ਵਾਲਾ ਬੱਚਾ ਜਿਹੜਾ ਪੜ੍ਹਨ ਵਾਲਾ, ਇੰਟਰਨੈਟ ਦਾ ਨਾ ਬੰਦ ਕਰ ਦਿੱਤੇ ਆ। ਇਹਨਾਂ ਦਾ ਕੀ ਕਸੂਰ? ਇੰਟਰਨੈਟ ਬੰਦ ਕਰਕੇ ਇਹਨਾਂ ਦੀ ਪੜ੍ਹਾਈ ਰੋਲ ਦਿੱਤੀ ਹੈ ਸਰਕਾਰ ਨੇ। ਜੇ ਹਾਲੀ ਵੀ ਸਾਡੇ ਲੋਕ ਇਹਨਾਂ ਨੂੰ ਵੋਟਾਂ ਪਾਉਣ ਤੇ ਬਹੁਤ ਮਾੜੀ ਗੱਲ ਹੈ।
ਇੰਟਰਨੈਟ ਜੇਕਰ ਸਰਕਾਰ ਬੰਦ ਨਾ ਕਰਦੀ, ਆਪਣੀ ਮਨਸ਼ਾ ਦੇ ਵਿੱਚ ਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ, ਨਹੀਂ ਤਾਂ ਲੋਕਾਂ ਦਾ ਹਜੂਮ ਇਦੋਂ ਵੱਧ ਕੇ ਹੋਰ ਆਉਣਾ ਸੀ।
ਹੋਰ ਹੋਣਾ ਸੀ, ਪਰ ਸਾਡਾ ਸੁਨੇਹਾ ਬਿਲਕੁਲ ਜਾ ਰਿਹਾ ਵਾ, ਸਾਡਾ ਸੁਨੇਹਾ ਜ਼ਿਆਦਾ ਜਾ ਰਿਹਾ ਇਹਦੇ ਨਾਲ, ਭਾਵੇਂ ਇੰਟਰਨੈਟ ਬੰਦ ਵੀ ਕੀਤਾ ਨਾ ਸਾਡੇ।
ਦਾ ਸਿਰ ਪਾੜਿਆ ਮੈਂ ਤਾਂ ਉਰੇ ਪਿਆ ਬਾਈ। ਬਾਈ ਦੇਖੋ, ਇਦਾਂ ਦੀ ਗੱਲ ਆ, ਸਵੇਰ ਦਾ ਮੈਂ ਆਇਆ ਹੋਇਆ ਉਰੇ, ਸਵੇਰ ਦਾ ਹੀ ਚੱਲ ਰਹੀ ਹੈ। ਤੁਹਾਨੂੰ ਵੀ ਮਾਰਨਿੰਗ ਮਿਲੇ ਸੀ ਮੈਂ, ਜੋ ਲੰਗਰ ਵਰਤਾ ਰਹੇ ਸੀਗੇ, ਉਹ ਤੋਂ ਬਾਅਦ ਮੈਂ ਅੱਗੇ ਆ ਗਿਆ ਸੀਗਾ। ਆਪਾਂ ਬੋਰੀਆਂ ਗਿੱਲੀਆਂ ਕਰਕੇ ਜਾਂਦੇ ਆ, ਜਿੱਥੇ ਰਸ਼ ਹੁੰਦਾ ਉੱਥੇ ਹੀ ਪਹਿਲਾਂ ਡਰੋਨ ਗੇਰਦਾ ਸੀਗਾ, ਜਦ ਟਰੈਕਟਰ ਨਾਲ ਪੱਟਿਆ ਸੀ, ਉੱਥੇ ਰਸ਼ ਹੋਇਆ, ਉੱਥੇ ਹੀ ਗੇਰ ਦਿੰਦੇ ਆ ਆਪਣਾ ਆਂਸੂ ਗੈਸ। ਅੱਖਾਂ ਜਲਦੀ ਹੈ, ਰੋਣਾ ਆਉਂਦਾ, ਸਾਹ ਘੁੱਟਦਾ, ਕੀ ਕਰੀਏ, ਪਿੱਛੇ ਆਉਣਾ ਪੈਂਦਾ। 10-15 ਮਿੰਟ ਪਿੱਛੇ ਆ ਕੇ ਫਿਰ ਅੱਗੇ ਜਾਂਦੇ ਆ, ਫਿਰ ਕਰਦੇ ਆ। ਇੰਨੇ ਦੂਜੇ ਜਾਂਦੇ ਜਿਹੜੇ ਹੁਣ ਇਹ ਤਾਂ ਬਹੁਤ ਗਲਤ ਧੱਕਾ ਕਰ ਰਿਹਾ ਪੰਜਾਬ ਨਾਲ ਧੱਕਾ। ਪੱਤਰਕਾਰਾਂ ਉੱਤੇ ਬੰਬ ਗੇਰ ਰਹੇ, ਦੇਖੋ ਤੁਹਾਡੇ ਸਾਹਮਣੇ। ਥੱਲੇ ਆਈ ਗੱਡੀ ਇਹਨਾਂ ਦੀ ਇੰਡੀਆ ਵਾਲੀ, ਉਹ ਰੋਕੀ, ਪਿੱਛੇ ਭੇਜੀ ਥੱਲੇ ਤੋਂ ਬਾਹਰੇ ਬਾਹਰ ਇੰਡੀਆ ਵਾਲੀ ਗੱਡੀ। ਹੁਣ ਕਰ ਸਾਨੂੰ ਕਿਆ ਲੈਣਾ ਇੰਡੀਆ ਤੋਂ, ਦੱਸੋ? ਸਾਡੇ ਨਾਲ ਤਾਂ ਪੰਜਾਬ 'ਚ ਧੱਕਾ ਹੋ ਰਿਹਾ ਜੀ, ਸਰੇਆਮ ਧੱਕਾ। ਤੁਹਾਡਾ ਸਾਡਾ ਛੱਡੋ, ਮੀਡੀਆ ਨਾਲ ਹੋ ਰਿਹਾ, ਤੁਹਾਡੀ ਗੱਡੀਆਂ ਦੇ ਵੀ ਗੇਰੇ ਆ।
ਬਿਲਕੁਲ, ਕੱਲ੍ਹ ਵੀ ਮੀਡੀਆ
ਪੁਲਿਸ ਵਾਲਾ ਆਇਆ ਸੀ, ਪੁਲਿਸ ਵਾਲਾ ਆਇਆ ਸੀ, ਮੈਨੂੰ ਪਤਾ ਨਹੀਂ ਕਿ ਉਹਨਾਂ ਦੀ ਕਿਆ ਪੋਜੀਸ਼ਨ ਹੈ। ਉਹਨਾਂ ਸਾਹਮਣੇ ਖੜੇ ਮੂੰਹ ਢੱਕ ਕੇ ਦੋ ਤਿੰਨ ਗੋਲੇ ਉੱਥੇ ਗੇਰੇ, ਉਹਨਾਂ ਦੇ ਸ਼ਾਇਦ ਆਸ-ਪਾਸ ਗਿਰਿਆ ਸੀ, ਉਹ ਵੀ ਭੱਜੇ ਪਿੱਛੇ।